ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੰਡੋ ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਧ ਸੰਗਤ, ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਨੇ ਕਿਰਪਾ ਕਰਕੇ ਮਨੁੱਖੀ ਸਰੀਰ ਦਿੱਤਾ ਔਰ ਮਨੁੱਖੀ ਸਰੀਰ ਦੇ ਵਿੱਚ ਪਰਮਾਤਮਾ ਜੀ ਨੇ ਉਪਦੇਸ਼ ਦਿੱਤਾ ਕਿ ਭਾਈ ਸੰਸਾਰ ਦੇ ਵਿੱਚ ਆਣ ਕੇ ਕੀ ਕਰਨਾ ਸੀ। ਤੋ ਇਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼, ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਇੱਕ ਉਹ ਪਰਮਾਤਮਾ ਜਿਹੜਾ ਪਕੜ ਤੋਂ ਪਰੇ ਆ, ਜਿਹੜਾ ਹਿਰਦੇ ਦੇ ਵਿੱਚ ਪ੍ਰਗਟ ਹੁੰਦਾ ਪ੍ਰੇਮ ਕਰਕੇ, ਸੇਵਾ ਕਰਕੇ, ਸਿਮਰਨ ਕਰਕੇ, ਔਰ ਉਹ ਸਤਿਗੁਰੂ ਪ੍ਰਸਾਦ, ਸਤਿਗੁਰੂ ਦੀ ਕਿਰਪਾ ਦਾ ਪਾਤਰ ਬਣਿਆ ਹੀ ਉਹ ਪ੍ਰਸਾਦ ਮਿਲਦਾ। ਪੰਜ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ, ਲੀਨ ਤਾਹਿ ਮੈਂ ਮਾਨ। ਸਾਧ ਸੰਗਤ, ਮਹਾਰਾਜ ਉਪਦੇਸ਼ ਕਰਦੇ ਆ ਕਿ ਇੱਕ ਪੱਖ ਇਹ ਆ ਪੰਜਾਂ ਤੱਤਾਂ ਦੇ ਤਨ ਦਾ ਕਿ ਮਨੁੱਖ ਜਿਹਨੂੰ ਪਾ ਕੇ ਬੜਾ ਹੰਕਾਰ ਕਰਦਾ ਵਾ ਕਿ ਮੈਂ ਬੜਾ ਸੁੰਦਰ ਆ, ਮੈਂ ਬੜਾ ਸੁਡੌਲ ਆ, ਸਾਰਿਆਂ ਨੂੰ ਆਪਣੇ ਸਰੀਰ ਨੂੰ ਦਿਖਾਉਂਦਾ, ਪ੍ਰਦਰਸ਼ਿਤ ਕਰਦਾ ਤੇ ਹੰਕਾਰ ਮਾਣਦਾ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਇਸ ਭਾਈ ਸਰੀਰ ਦਾ ਮਾਣ ਕਾਹਦਾ, ਇਹ ਤਾਂ ਜਿੱਥੋਂ ਤਨ ਉਪਜਿਆ ਉੱਥੇ ਹੀ ਇਹਨੇ ਖਤਮ ਹੋ ਜਾਣਾ।
ਤੋ ਜਵਾਨੀ ਦੇ ਵਿੱਚ ਬਹੁਤ ਜ਼ਿਆਦਾ ਮਾਣ ਹੁੰਦਾ, ਪਰ ਕਹਿੰਦੇ ਆ ਕਿ ਜਰ ਆਈ ਜੋਬਨ ਹਾਰਿਆ। ਜਦੋਂ ਬੁਢੇਪਾ ਆਉਂਦਾ ਉਦੋਂ ਫਿਰ ਜਿਹੜੀਆਂ ਚਿਹਰੇ ਦੀਆਂ ਗੱਲਾਂ ਉਹ ਵੀ ਧੱਸ ਜਾਂਦੀਆਂ, ਅੱਖਾਂ ਵੀ ਧੱਸ ਜਾਂਦੀਆਂ, ਹੋਰ ਦਾ ਹੋਰ ਹੀ ਹੋ ਜਾਂਦਾ। ਜਿਹੜੀ ਜਵਾਨੀ ਦਾ ਮਾਣ ਕਰਦਾ ਸੀਗਾ ਉਹ ਹਾਰ ਜਾਂਦੀ ਆ। ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ ਬਜ਼ੁਰਗ ਨੂੰ ਹੁਣ ਪੁੱਛੋ ਕਿ ਉਦੋਂ ਤੂੰ ਹੰਕਾਰ ਬੜਾ ਕਰਦਾ ਸੀਗਾ ਤੇ ਹੁਣ ਤੇਰਾ ਹੰਕਾਰ ਕਿੱਥੇ ਗਿਆ? ਉਦੋਂ ਤੂੰ ਪਹਾੜਾਂ ਤੇ ਚੜ੍ਹ ਜਾਂਦਾ ਸੀਗਾ, ਕਈ ਕਈ ਮੀਲ ਪੰਧ ਮੁਕਾ ਦਿੰਦਾ ਸੀਗਾ, ਕਿੰਨਾ ਕਿੰਨਾ ਵਜਨ ਚੱਕ ਲੈਂਦਾ ਸੀਗਾ, ਦੌੜਾਂ ਲਾ ਲੈਂਦਾ ਸੀਗਾ, ਤੇ ਹੁਣ ਗਲਾਸ ਕੋਲ ਪਿਆ ਵੀ ਨਹੀਂ ਚੱਕਿਆ ਜਾਂਦਾ, ਇੰਨਾ ਸਰੀਰ ਨਿਰਬਲ ਹੋ ਗਿਆ। ਤਾਂ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ ਇਹ ਸਾਰਾ ਸਰੀਰ ਜਿਹੜਾ ਹੈ ਨਾ, ਇਹ ਸਰੀਰ ਦਾ ਧਰਮ ਆ, ਕਿਉਂਕਿ ਇਹ ਪੰਜਾਂ ਤੱਤਾਂ ਤੋਂ ਆਇਆ ਸੀਗਾ ਤੇ ਪੰਜਾਂ ਤੱਤਾਂ ਨੂੰ ਹੀ ਇਹਨੇ ਵਿਲੀਨ ਹੋ ਜਾਣਾ। ਇੱਕ ਪੱਖ ਇਹ ਆ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ। ਔਰ ਦੂਸਰਾ ਜਿਹੜਾ ਪੱਖ ਇਹਦਾ ਹੈਗਾ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜਿਹੜਾ ਬ੍ਰਹਿਮੰਡ ਦੇ ਵਿੱਚ ਜੋ ਵੀ ਆ ਉਹ ਸਾਰਾ ਹੀ ਇਸ ਸਰੀਰ ਦੇ ਵਿੱਚ ਆ। ਭਾਵ ਕਿ ਜਿਵੇਂ ਇਹ ਜਿਹੜਾ ਸਰੀਰ ਆ ਇਹ ਪੰਜਾਂ ਤੱਤਾਂ ਦਾ। ਕਿਹੜੇ ਪੰਜ ਤੱਤ ਆ? ਪ੍ਰਿਥਵੀ, ਸੂਰਜ, ਪਾਣੀ, ਹਵਾ ਤੇ ਆਕਾਸ਼। ਇਹ ਪੰਜਾਂ ਤੱਤਾਂ ਦਾ ਸਰੀਰ ਬਣਿਆ। ਤੋ ਮਹਾਰਾਜ ਕਹਿੰਦੇ ਕਿ ਜਿਵੇਂ ਬਾਹਰਲੇ ਪੰਜ ਤੱਤ ਜਿਹੜੇ ਉਹ ਦਿਸ ਰਹੇ ਆ, ਪਰ ਉਹਨਾਂ ਹੀ ਪੰਜਾਂ ਤੱਤਾਂ ਦਾ ਮਾਟੀ ਕੋ ਪੂਤਲਾ ਕੈਸੇ ਨਚਤ ਹੈ, ਉਹਨਾਂ ਹੀ ਪੰਜਾਂ ਤੱਤਾਂ ਦਾ ਮਿਲਿਆ ਹੋਇਆ ਇਹ ਸਰੀਰ ਆ, ਬਣਿਆ ਹੋਇਆ ਸਰੀਰ ਆ। ਪਰ ਪਰਮਾਤਮਾ ਦੀ ਇਹ ਵਿਲੱਖਣਤਾ ਦੇਖੋ ਕਿ ਜਿੱਥੇ ਦੇਹੀ ਦੇ ਵਿੱਚ ਪਾਣੀ ਆ ਤੇ ਉੱਥੇ ਅਗਨੀ ਵੀ ਆ। ਪੰਜ ਤੱਤ ਨੇ, ਕਿਹੜੇ ਨੇ? ਧਰਤੀ, ਅਗਨ, ਸੂਰਜ, ਹਵਾ, ਪਾਣੀ ਤੇ ਆਕਾਸ਼। ਤੇ ਮਹਾਰਾਜ ਕਹਿੰਦੇ ਨੇ ਕਿ ਇਹਨਾਂ ਦੇ ਵੱਖਰੇ ਵੱਖਰੇ ਗੁਣ ਹੁੰਦੇ ਆ। ਧਰਤੀ ਜਿਹੜੀ ਹੈਗੀ ਆ, ਇਹਦਾ ਨਾਮ ਕਿਉਂ ਪਿਆ ਧਰਤੀ? ਕਿਉਂਕਿ ਦਹਿਰਿਆ ਇਤੀ ਧਰਤੀ, ਗੁਰਬਾਣੀ 'ਚ ਵੀ ਆਉਂਦਾ, ਬ੍ਰਹਮ ਗਿਆਨੀ ਕੇ ਧੀਰਜ ਏਕ, ਜਿਉ ਬਸੁਧਾ ਕੋ ਖੋਦੇ ਕੋ ਚੰਦਨ ਲੇਪ। ਕਿ ਬ੍ਰਹਮ ਗਿਆਨੀ ਦਾ ਧੀਰਜ ਇਦਾਂ ਦਾ ਹੁੰਦਾ ਜਿੱਦਾਂ ਦਾ ਧਰਤੀ ਦਾ ਹੁੰਦਾ। ਕੋਈ ਬਸੁਧਾ ਕੋ ਖੋਦੇ ਕੋ ਚੰਦਨ ਲੇਪ, ਕੋਈ ਧਰਤੀ ਨੂੰ ਖੋਦੇ, ਕੋਈ ਇਹਦੇ ਵਿੱਚ ਟੋਏ ਮਾਰੇ ਤੇ ਧਰਤੀ ਬੁਰਾ ਨਹੀਂ ਮਨਾਉਂਦੀ, ਤੇ ਜੇ ਧਰਤੀ ਦੇ ਉੱਤੇ ਕੋਈ ਚੰਦਨ ਦਾ ਲੇਪ ਕਰ ਦੇਵੇ ਤੇ ਧਰਤੀ ਸ਼ਾਬਾਸ਼ ਨਹੀਂ ਦਿੰਦੀ, ਸਮ ਰਹਿੰਦੀ ਹੈ, ਧੀਰਜ ਆ ਇਹਦੇ ਵਿੱਚ। ਸੋ ਮਹਾਰਾਜ ਕਹਿੰਦੇ ਨੇ ਕਿ ਇਹਨਾਂ ਦੇ ਵਿੱਚ ਗੁਣ ਆ। ਧਰਤੀ ਜਿਹੜੀ ਹੈਗੀ ਆ, ਜਿਹਦਾ ਨਾਮ ਧਰਤੀ ਆ, ਇਹਦਾ ਨਾਂ ਤਾਂ ਪਿਆ ਕਿਉਂਕਿ ਧੈਰਿਆ ਇਤੀ ਧਰਤੀ, ਇਹਦੇ ਵਿੱਚ ਧੀਰਜ ਆ, ਬਹੁਤ ਵੱਡਾ ਧੀਰਜ ਆ ਧਰਤੀ ਦੇ ਵਿੱਚ। ਕਿੰਨੀ ਗੰਦਗੀ ਪਾਉਂਦੇ ਆ, ਪਰ ਧਰਤੀ ਜਿਹੜੀ ਹੈਗੀ ਆ ਉਹ ਗੰਦਗੀ ਨੂੰ ਫਿਰ ਆਪਣੇ 'ਚ ਮਿਲਾ ਲੈਂਦੀ ਆ, ਫਿਰ ਸਫਾਈ ਕਰ ਦਿੰਦੀ ਆ। ਖੱਤਿਆਂ ਦੇ ਵਿੱਚ ਕਿੰਨੀ ਰੂੜੀ ਪੈਂਦੀ ਆ, ਖੱਤਿਆਂ ਦੇ ਵਿੱਚ ਕਿੰਨਾ ਕੁਛ ਕੂੜਾ ਕਰਕਟ ਪੈਂਦਾ, ਪਰ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਹੀ ਉਹ ਰੂੜੀ ਜਿਹੜੀ ਹੈਗੀ ਉਹ ਫਿਰ ਮਿੱਟੀ ਬਣ ਜਾਂਦੀ ਹੈ। ਤਾਂ ਮਹਾਰਾਜ ਕਹਿੰਦੇ ਕਿ ਇਹ ਜਿਹੜੀ ਧਰਤੀ ਆ ਇਹਦੇ ਵਿੱਚ ਐਡਾ ਧੀਰਜ ਹੁੰਦਾ, ਸਮ ਹੁੰਦਾ। ਇਸੇ ਤਰ੍ਹਾਂ ਹੀ ਸੂਰਜ, ਅਗਨੀ, ਅਗਨੀ ਜਿਹੜੀ ਹੈਗੀ ਆ ਇਹ ਵੀ ਓਜ ਦਾ ਪ੍ਰਤੀਕ ਹੁੰਦਾ, ਤੇਜ ਦਾ ਪ੍ਰਤੀਕ ਹੁੰਦੀ ਹੈ। ਤੇ ਜਿਹੜਾ ਪਾਣੀ ਹੁੰਦਾ ਉਹ ਸ਼ੀਤਲਤਾ ਦਾ ਪ੍ਰਤੀਕ ਹੁੰਦਾ, ਤੇ ਜਿਹੜੀ ਹਵਾ ਹੁੰਦੀ ਆ ਇਹ ਪਵਿੱਤਰਤਾ ਦਾ ਪ੍ਰਤੀਕ ਹੁੰਦੀ ਆ, ਤੇ ਜਿਹੜਾ ਆਕਾਸ਼ ਹੁੰਦਾ ਇਹ ਸਾਰਿਆਂ ਨੂੰ ਸਪੇਸ ਦਿੰਦਾ, ਸਾਰਿਆਂ ਨੂੰ ਸੰਭਾਲਦਾ। ਤੋ ਮਹਾਰਾਜ ਕਹਿੰਦੇ ਨੇ ਕਿ ਦੇਖੋ ਇਹਨਾਂ ਦੇ ਵਿੱਚ ਇਹ ਗੁਣ ਹੈਗੇ ਆ, ਹਾਲਾਂਕਿ ਇਹਨਾਂ ਨੂੰ ਜੜ ਮੰਨਦੇ ਆ ਕਿ ਇਹ ਜਿਹੜੇ ਜੜ ਨੇ ਇਹਨਾਂ ਦੀ ਚੇਤਨਾ ਨਹੀਂ ਹੁੰਦੀ ਇਹਨਾਂ 'ਚ, ਪਰ ਚੇਤਨਾ ਨਹੀਂ ਹੁੰਦੀ ਪਰ ਫੇਰ ਵੀ ਉਹ ਆਪਣੇ ਗੁਣਾਂ ਨੂੰ ਛੱਡਦੇ ਨੇਗੇ। ਤੋ ਮਹਾਰਾਜ ਕਹਿੰਦੇ ਕਿ ਇਹ ਹੀ ਪੰਜਾਂ ਤੱਤਾਂ ਦਾ ਸਰੀਰ ਬਣਿਆ ਹੋਇਆ, ਸਰੀਰ ਦੇ ਵਿੱਚ ਵੀ ਮਿੱਟੀ ਆ, ਸਰੀਰ ਦੇ ਵਿੱਚ ਵੀ ਪਾਣੀ ਆ, ਸਰੀਰ ਦੇ ਵਿੱਚ ਵੀ ਅਗਨੀ ਆ, ਸਰੀਰ ਦੇ ਵਿੱਚ ਵੀ ਹਵਾ ਵਾ, ਸਰੀਰ ਦੇ ਵਿੱਚ ਆਕਾਸ਼ ਆ। ਤੇ ਕੀ ਸਰੀਰ ਦੇ ਵਿੱਚ ਮਿੱਟੀ ਹੈਗੀ ਤੇ ਧੀਰਜ ਹੈਗਾ ਵਾ? ਕਿ ਸਰੀਰ ਦੇ ਵਿੱਚ ਅਗਨੀ ਹੈਗੀ ਆ ਤੇ ਸਰੀਰ ਦੀ ਜਿਹੜੀ ਅਗਨੀ ਹੁੰਦੀ ਹੈ, ਅਗਨੀ ਦਾ ਧਰਮ ਦਾ ਓਜ ਤੇਜ ਕੀ ਹੈਗਾ ਵਾ? ਓਜ ਤੇਜ, ਗਰਮੀ ਹੈਗੀ ਆ।
ਧੀਰਜ ਹੈਗਾ ਵਾ? ਜੇ ਹੈਗਾ ਠੀਕ ਹੈ, ਜੇ ਨਹੀਂ ਹੈਗਾ ਤੇ ਫਿਰ ਮਨੁੱਖ ਦੇ ਵਿੱਚ ਧੀਰਜ ਜਿਹੜਾ ਹੈਗਾ, ਧੀਰਜ ਧਰਤੀ ਤੋਂ, ਮਿੱਟੀ ਤੋਂ ਸਿੱਖਿਆ ਮਿਲਦੀ ਆ, ਤੇ ਜਿਹੜਾ ਓਜ ਹੈਗਾ, ਤੇਜ ਹੈਗਾ, ਇਹ ਸੂਰਜ ਤੋਂ। ਤੋ ਮਹਾਰਾਜ ਕਹਿੰਦੇ ਨੇ ਕਿ ਭਾਈ ਦੇਖੋ, ਜਿਹਦੇ ਵਿੱਚ ਪਰਮਾਤਮਾ ਦਾ ਪਿਆਰ ਨਹੀਂ ਹੈਗਾ, ਉਹਦੇ ਵਿੱਚ ਧੀਰਜ ਨਹੀਂ ਹੈਗਾ। ਕੋਈ ਵੀ ਮਾੜਾ ਜਿਹਾ ਅਪਮਾਨ ਹੋ ਜਾਵੇ ਤੇ ਮਨੁੱਖ ਸੁੰਗੜ ਜਾਂਦਾ, ਮਾਨ ਹੋ ਜਾਵੇ ਤੇ ਫੁੱਲ ਜਾਂਦਾ। ਜਿਹੜਾ ਓਜ ਆ, ਇਹ ਘਰ ਦੇ ਵਿੱਚ ਹੋਵੇ, ਇਹ ਸਰੀਰ ਦੇ ਵਿੱਚ ਹੋਵੇ ਓਜ ਤੇਜ, ਤੇ ਬੇਸਰ ਦੀ ਘਰ ਦੀ ਵਿਵਸਥਾ ਜਿਹੜੀ ਹੈਗੀ ਉਹ ਠੀਕ ਰੱਖਦਾ। ਇਸੇ ਤਰ੍ਹਾਂ ਹੀ ਪਾਣੀ ਆ, ਪਾਣੀ ਦੇ ਵਿੱਚ ਜਿਹੜੀ ਸੀਤਲਤਾ ਹੁੰਦੀ ਆ, ਕੀ ਮਨੁੱਖ ਦੇ ਵਿੱਚ ਸੀਤਲਤਾ ਹੈਗੀ ਆ, ਸ਼ਾਂਤੀ ਹੈਗੀ ਆ ਕਿ ਤ੍ਰਿਸ਼ਨਾ ਵਾ? ਜੇਕਰ ਤ੍ਰਿਸ਼ਨਾ ਵਾ, ਜੇਕਰ ਮਾਇਆ ਦੀ ਦੌੜ ਆ, ਤੇ ਫਿਰ ਪਾਣੀ ਵਾਲਾ ਗੁਣ ਨਹੀਂ ਹੈਗਾ। ਜੇ ਪਾਣੀ ਵਾਲਾ ਗੁਣ ਆ ਸ਼ੀਤਲਤਾ, ਤੇ ਫਿਰ ਤ੍ਰਿਸ਼ਨਾ ਬੁਝੀ ਹੋਣੀ ਚਾਹੀਦੀ ਆ। ਆਸ਼ਾ ਤ੍ਰਿਸ਼ਨਾ ਮਨੋਂ ਵਿਸਾਰੇ ਜਗ ਤੇ ਰਹੇ ਨਿਰਾਸਾ। ਇਸੇ ਤਰ੍ਹਾਂ ਹੀ ਹਵਾ, ਹਵਾ ਦਾ ਗੁਣ ਹੁੰਦਾ ਵਾ ਪਵਿੱਤਰ ਕਰਨਾ। ਕਿੰਨੀ ਵੀ ਵੀ ਕਿੰਨੀ ਵੀ ਬਦਬੂ ਹੋਵੇ, ਯਕਦਮ ਬਹੁਤ ਬਦਬੂ ਹੋ ਜਾਂਦੀ ਆ, ਪਰ ਹਵਾ ਆਉਂਦੀ ਆ, ਉਸ ਬਦਬੂ ਨੂੰ ਉਡਾ ਕੇ ਗਾਂਹ ਲੈ ਜਾਂਦੀ ਆ ਤੇ ਸੁਗੰਧੀ ਫੇਰ ਹਵਾ ਸੁਗੰਧੀ ਵਾਲੀ ਬਣ ਜਾਂਦੀ ਆ। ਤੇ ਕੀ ਤੇਰੇ ਵਿੱਚ ਪਵਿੱਤਰਤਾ ਹੈਗੀ ਆ? ਇਸੇ ਤਰ੍ਹਾਂ ਹੀ ਆਕਾਸ਼ ਆ, ਆਕਾਸ਼ ਦਾ ਗੁਣ ਹੈਗਾ ਸਾਰਿਆਂ ਨੂੰ ਸਪੇਸ ਦੇਣਾ। ਤੋ ਮਹਾਰਾਜ ਕਹਿੰਦੇ ਨੇ ਕਿ ਭਾਈ ਇਹ ਜੀਵ ਜਿਹੜਾ ਹੈ ਨਾ, ਇਹ ਗਵਾਂਢੀਆਂ ਦੀ ਤਰੱਕੀ ਦੇਖ ਕੇ ਸੜ ਜਾਂਦਾ, ਆਪਣੇ ਦੁੱਖਾਂ ਤੋਂ ਦੁਖੀ ਨਹੀਂ ਹੁੰਦਾ ਜਿੰਨਾ ਦੂਸਰਿਆਂ ਦੇ ਸੁ- ਸੁੱਖਾਂ ਨੂੰ ਦੇਖ ਕੇ ਦੁਖੀ ਹੁੰਦਾ। ਤੋ ਸਾਰੇ ਜਿੰਨੇ ਵੀ ਨੇ ਉਹਨਾਂ ਸਾਰਿਆਂ ਦੀ ਤਰੱਕੀ ਦੇਖ ਕੇ ਜਰ ਜਾਣਾ, ਸਾਰਿਆਂ ਨੂੰ ਆਪੋ ਆਪਣਾ ਮਨ ਦੇ ਵਿੱਚ ਭਾਵ ਦੇਣਾ, ਸਾਰਿਆਂ ਨੂੰ ਸਨਮਾਨ ਦੇਣਾ, ਇਹੋ ਹੀ ਆਕਾਸ਼ ਦਾ ਗੁਣ ਹੈ। ਜਿਵੇਂ ਆਕਾਸ਼ ਸਾਰੇ ਸੂਰਜ ਗ੍ਰਹਿ ਜਿੰਨੇ ਵੀ ਨੌ ਗ੍ਰਹਿ ਨੇ, ਧਰਤੀ, ਸਾਰਿਆਂ ਨੂੰ ਇਹ ਸੂਰ ਇਹਨੇ ਆਕਾਸ਼ ਨੇ ਸਪੇਸ ਦਿੱਤਾ ਹੋਇਆ, ਥਾਂ ਦਿੱਤੀ ਹੋਈ ਹੈ। ਇਸੇ ਤਰ੍ਹਾਂ ਤੂੰ ਵੀ, ਤੇਰੇ ਅੰਦਰ ਵੀ ਆਕਾਸ਼ ਹੈਗਾ ਵਾ, ਤੇ ਤੂੰ ਵੀ ਭਾਈ ਸਾਰਿਆਂ ਦਾ ਆਪਣੇ ਮਨ ਦੇ ਵਿੱਚ ਥਾਂ ਦੇ, ਸਤਿਕਾਰ ਦੇ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਇਹੋ ਹੀ ਇਸ ਸਰੀਰ ਦਾ ਧਰਮ ਆ। ਤੋ ਇਹ ਹੀ ਮਹਾਰਾਜ ਕਹਿੰਦੇ ਨੇ ਕਿ ਜਾਣੋ ਚਤੁਰ ਸੁਜਾਨ। ਭਾਈ, ਜੇ ਤੂੰ ਚਤੁਰ ਸਿਆਣਾ ਬਣ ਕੇ ਸਮਝੇ, ਜੇ ਤੂੰ ਚਤੁਰ ਸਿਆਣਾ ਬਣ ਕੇ ਸਮਝੇ ਕਿ ਇਹ ਜਿਹੜਾ ਤਨ ਮਿਲਿਆ ਹੋਇਆ ਹੈ, ਖਾ ਲਿਆ, ਪੀ ਲਿਆ, ਸੌ ਲਿਆ ਤੇ ਭੋਗ ਲਿਆ, ਇਸੇ ਕਰਕੇ ਨਹੀਂ ਮਿਲਿਆ, ਇਹ ਪਰਮਾਤਮਾ ਦੀ ਪ੍ਰਾਪਤੀ ਕਰਨ ਵਾਸਤੇ ਮਿਲਿਆ ਸੀ। ਇਹ ਪਰਮਾਤਮਾ ਦੀ ਪ੍ਰਾਪਤੀ ਕਰਨ ਵਾਸਤੇ ਤੈਨੂੰ ਇਹ ਤਨ ਮਿਲਿਆ ਸੀ, ਜਿਹਨੂੰ ਤੂੰ ਵਿਅਰਥ ਗਵਾ ਲਿਆ। ਇਹ ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ, ਸਾਂ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਇਹੋ ਹੀ ਤੇਰਾ ਅਵਸਰ, ਇਹੋ ਹੀ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੇ ਹਾਰ, ਬੌਧ ਜਿਤ ਕਰੇ ਪੁਕਾਰ ਪੁਕਾਰ। ਤੋ ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਇਹ ਜਿਹੜੀ ਦੇਹੀ ਹੈ ਨਾ, ਇਹ ਤਾਂ ਕਿਤੇ ਗੁਰੂ ਦੀ ਸੇਵਾ ਕੀਤੀ, ਕਿਤੇ ਪਰਮਾਤਮਾ ਦੀ ਸੇਵਾ ਕੀਤੀ ਤੇ ਤਾਂ ਇਹ ਮਨੁੱਖਾ ਦੇਹੀ ਮਿਲੀ ਆ। ਇਸ ਮਨੁੱਖਾ ਦੇਹੀ ਨੂੰ ਤਾਂ ਦੇਵਤੇ ਤਰਸਦੇ ਆ ਕਿ ਸਾਨੂੰ ਮਨੁੱਖਾ ਦੇਹੀ ਮਿਲੇ ਤੇ ਅਸੀਂ ਵੀ ਮਨੁੱਖਾ ਦੇਹੀ ਦੇ ਵਿੱਚ ਸੇਵਾ, ਸਿਮਰਨ, ਸਤਸੰਗ, ਯਾਤਰਾ, ਪਰਉਪਕਾਰ ਕਰੀਏ। ਕਿਉਂਕਿ ਦੇਵਤਿਆਂ ਦਾ ਸਰੀਰ ਜਿਹੜਾ ਹੁੰਦਾ ਉਹ ਅਗਨੀ ਪ੍ਰਧਾਨ ਹੁੰਦਾ। ਤੋ ਇਸ ਕਰਕੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਇਹ ਮਨੁੱਖਾ ਦੇਹੀ ਦੇ ਵਿੱਚ ਹੀ ਇਹ ਧਰਮ ਕਮਾਇਆ ਜਾ ਸਕਦਾ ਵਾ। ਤੋ ਮਹਾਰਾਜ ਕਹਿੰਦੇ ਨੇ, ਜਿਹ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਨ। ਸੂਰਜ ਕਿਰਨ ਮਿਲੀ, ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ, ਸੰਪੂਰਨ ਥੀਆ ਕਾਮ। ਸਾਧ ਸੰਗਤ, ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਦੇਖੋ, ਸੂਰਜ ਕਿਰਨ ਮਿਲੀ ਜਲ ਕਾ ਜਲ ਹੁਆ ਰਾਮ, ਜਿਹ ਤੇ ਉਪਜਿਓ ਨਾਨਕਾ। ਇਹ ਜਿਹੜੀ ਚੀਜ਼ ਜਿੱਥੋਂ ਵਿਛੜੀ ਹੋਈ ਆ, ਉਹਨੂੰ ਮਿਲ ਕੇ ਹੀ ਉਹਨੂੰ ਸੁੱਖ ਮਿਲਣਾ। ਇਸੇ ਤਰ੍ਹਾਂ ਹੀ ਸੂਰਜ ਨੂੰ, ਸੂਰਜ ਤੋਂ ਅਗਨੀ ਵਿਛੜੀ ਹੋਈ ਆ ਤੇ ਅਗਨੀ ਨੂੰ ਇੱਥੇ ਜਦੋਂ ਪ੍ਰਗਟ ਕਰਦੇ ਆ ਤੇ ਅਗਨੀ ਸੂਰਜ ਵੱਲ ਨੂੰ ਦੌੜਦੀ ਆ। ਉਹ ਮੋਹ ਨਹੀਂ ਕਰਦੀ ਮਨੁੱਖ ਦਾ ਕਿ ਮੈਨੂੰ ਇਹਨੇ ਪ੍ਰਗਟ ਕੀਤਾ, ਨਹੀਂ, ਉਹ ਭਾਈ ਉਸੇ ਵੇਲੇ ਹੀ ਸੂਰਜ ਵੱਲ ਨੂੰ ਦੌੜਦੀ ਹੈ ਕਿਉਂਕਿ ਸੂਰਜ ਤੋਂ ਵਿਛੜੀ ਹੋਈ ਹੈ। ਇਸੇ ਤਰ੍ਹਾਂ ਹੀ ਨਦੀਆਂ ਜਿਹੜੀਆਂ ਹੈਗੀਆਂ, ਇਹ ਸਾਰੀਆਂ ਹੀ ਸਮੁੰਦਰ ਤੋਂ ਵਿਛੜੀਆਂ ਹੋਈਆਂ ਤੇ ਸਮੁੰਦਰ ਵੱਲ ਨੂੰ ਹੀ ਦੌੜਦੀਆਂ। ਇਸੇ ਤਰ੍ਹਾਂ ਹੀ ਮਿੱਟੀ ਆ, ਮਿੱਟੀ ਨੂੰ ਵੀ ਜਦੋਂ ਤਾਂਹ ਨੂੰ ਸਿੱਟਦੇ ਆ, ਢੇਲਾ ਤਾਂਹ ਨੂੰ ਸਿੱਟਦੇ ਆ ਤੇ ਉਹ ਫਿਰ ਮਿੱਟੀ ਵੱਲ ਨੂੰ ਹੀ ਆਉਂਦਾ, ਧਰਤੀ ਵੱਲ ਨੂੰ ਹੀ ਆਉਂਦਾ, ਕਿਉਂਕਿ ਇੱਥੋਂ ਹੀ ਵਿਛੜਿਆ ਹੋਇਆ। ਇਸੇ ਤਰ੍ਹਾਂ ਹੀ ਹਵਾ ਵਾ, ਕੋਈ ਹਵਾ ਦਾ ਬਲੈਡਰ ਭਰ ਕੇ ਭਾਵੇਂ ਸਮੁੰਦਰ ਦੇ ਵਿੱਚ ਡੂੰਘਾ ਜਾ ਕੇ ਉਹਨੂੰ ਜਦੋਂ ਪਾੜਦਾ ਤੇ ਹਵਾ ਜਿਹੜੀ ਬੁਲਬੁਲ ਬੁਲਬੁਲੇ ਬਣ ਕੇ ਤੇ ਉੱਤੇ ਨੂੰ ਆਉਂਦੀ ਆ, ਪਾਣੀ ਤੋਂ ਬਾਹਰ ਆਣ ਕੇ ਹਵਾ ਦੇ ਵਿੱਚ ਮਿਲ ਜਾਂਦੀ ਆ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਨੇ ਕਿ ਇਹ ਜਿਹੜੀ ਜੀਵ ਆਤਮਾ ਵਾ, ਇਹ ਵੀ ਵਾਹਿਗੁਰੂ ਪਰਮਾਤਮਾ ਤੋਂ ਵਿਛੜੀ ਹੋਈ ਆ ਔਰ ਇਹ ਜਿੰਨਾ ਚਿਰ ਪਰਮਾਤਮਾ ਦੇ ਨਾਲ ਮਿਲਦੀ ਨਹੀਂ, ਓਨਾ ਚਿਰ ਇਹਨੂੰ ਚੈਨ ਨਹੀਂ ਆਉਂਦਾ। ਬ੍ਰਹਮ ਤੇ ਜਨ, ਜਨ ਤੇ ਪਾਰ ਬ੍ਰਹਮ, ਇੱਕ ਹੀ ਆਪ ਨਹੀਂ ਕੋਈ ਭਰਮ। ਮਹਾਰਾਜ ਕਹਿੰਦੇ ਨੇ ਬ੍ਰਹਮ ਜਨਮ ਤੋਂ ਪਹਿਲੋਂ ਇਹ ਪਰਮਾਤਮਾ ਸੀ ਤੇ ਜਨਮ ਲੈਣ ਤੋਂ ਬਾਅਦ ਫਿਰ ਜਦੋਂ ਇਹਨੂੰ ਹੋਸ਼ ਆਈ ਇਸ ਸੰਸਾਰ ਦੀ ਤੇ ਸੰਸਾਰ ਦੇ ਰਿਸ਼ਤੇਦਾਰਾਂ ਦੇ ਵਿੱਚ, ਘਰ ਬਾਹਰ ਦੇ ਵਿੱਚ ਮੋਹ ਪੈ ਗਿਆ ਤੇ ਇਹ ਜੀਵ ਬਣ ਗਿਆ। ਜੀਵ ਬਣ ਗਿਆ ਤੇ ਫਿਰ ਇਹਨੇ ਸੇਵਾ ਸਿਮਰਨ ਸਤਸੰਗ ਪਰਉਪਕਾਰ ਧਰਮ ਕੀਤਾ ਵਾ ਤੇ ਉਸੇ ਜਨਮ ਤੋਂ ਫਿਰ ਪਾਰ ਬ੍ਰਹਮ ਬਣ ਗਿਆ। ਤੋ ਪਾਰ ਬ੍ਰਹਮ ਦਾ ਮਤਲਬ ਹੁੰਦਾ ਬ੍ਰਹਮ ਤੇ ਜਨ, ਜਨ ਤੇ ਪਾਰ ਬ੍ਰਹਮ। ਪਾਰ ਬ੍ਰਹਮ ਬ੍ਰਹਮ ਗਿਆਨੀ ਨੂੰ ਕਹਿੰਦੇ ਆ। ਔਰ ਪਾਰ ਪਾਰ ਜਿੱਦਾਂ ਪਾਰਦਰਸ਼ੀ ਹੁੰਦਾ ਵਾ, ਸ਼ੀਸ਼ਾ ਪਾਰਦਰਸ਼ੀ ਕਹਿ ਦਿੰਦੇ ਆ ਵੀ ਇੱਕ ਦੂਸਰੇ ਵਿੱਚ ਦੀ ਦਿਸ ਜਾਂਦਾ, ਉਹਨੂੰ ਪਾਰਦਰਸ਼ੀ ਕਹਿ ਦਿੰਦੇ ਆ। ਇਸੇ ਤਰ੍ਹਾਂ ਹੀ ਪਾਰ ਬ੍ਰਹਮ ਦਾ ਮਤਲਬ ਹੁੰਦਾ ਕਿ ਜਿਹੜਾ ਬ੍ਰਹਮ ਗਿਆਨੀ ਹੁੰਦਾ, ਉਹਨੂੰ ਸੰਸਾਰ ਦੀ ਮਰਿਆਦਾ ਦਾ ਵੀ ਪਤਾ ਹੁੰਦਾ ਤੇ ਬ੍ਰਹਮ ਦੀ ਸੋਚ ਦਾ ਵੀ ਪਤਾ ਹੁੰਦਾ। ਇਸ ਕਰਕੇ ਉਸ ਨੂੰ ਪਾਰ ਬ੍ਰਹਮ ਕਹਿ ਦਿੰਦੇ ਨੇ। ਫਿਰ ਉਹ ਸੇਵਾ ਕਰਦਾ ਤੇ ਪਰਮਾਤਮਾ ਦਾ ਰੂਪ ਹੋ ਜਾਂਦਾ। ਇਸੇ ਤਰ੍ਹਾਂ ਹੀ ਇਹ ਜਿਹੜੀ ਜੀਵ ਆਤਮਾ ਵਾ, ਵਾਹਿਗੁਰੂ ਪਰਮਾਤਮਾ ਤੋਂ ਵਿਛੜੀ ਹੋਈ ਆ ਤੇ ਜਿੰਨਾ ਚਿਰ ਉਹ ਵਾਹਿਗੁਰੂ ਪਰਮਾਤਮਾ ਦੇ ਨਾਲ ਨਹੀਂ ਮਿਲਦੀ, ਓਨਾ ਚਿਰ ਉਹਨੂੰ ਚੈਨ ਨਹੀਂ ਆਉਂਦਾ ਤੇ ਤਾਂ ਫਿਰ ਉਹਦਾ ਮਨ ਜਿਹੜਾ ਹੈਗਾ ਦੁਖੀ ਹੁੰਦਾ, ਕਿਸੇ ਚੀਜ਼ ਵਿੱਚ ਵੀ ਲੱਗਦਾ ਨਹੀਂ ਹੈਗਾ। ਭਾਵੇਂ ਪਰਮਾਤਮਾ ਨੇ ਮਾਇਆਵੀ ਤਾਕਤ ਦੇ ਨਾਲ ਇਹਨੂੰ ਛੱਤੀ ਪ੍ਰਕਾਰ ਦੇ ਭੋਜਨ, ਕਈ ਪ੍ਰਕਾਰ ਦੇ ਅਡੰਬਰ ਰਚੇ ਹੋਏ ਨੇ, ਪਰ ਫੇਰ ਵੀ ਇਹਨੂੰ ਉਹਨਾਂ ਦੇ ਵਿੱਚੋਂ ਸੁੱਖ ਸ਼ਾਂਤੀ ਨਹੀਂ ਮਿਲਦੀ।
ਕਿਉਂਕਿ ਇਹਨੂੰ ਇਹ ਜਿਹੜਾ ਸ਼ੰਕਾ ਨਾ ਕਿ ਮੈਂ ਪਰਮਾਤਮਾ ਤੋਂ ਵਿਛੜਿਆ ਹੋਇਆ ਵਾਂ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਸੰਸਾਰ ਸਮੁੰਦੇ ਤਾਰ ਗੋਬਿੰਦੇ ਰਾਖ ਲੈ ਬਾਪ ਬੀਠਲਾ। ਕਿ ਹੇ ਪਰਮਾਤਮਾ ਜੀ, ਮੈਂ ਵਿਛੜਿਆ ਹੋਇਆ, ਮੈਨੂੰ ਵਿਛੜੇ ਹੋਏ ਨੂੰ ਪਰਮਾਤਮਾ ਜੀ ਮੇਲ ਲਓ। ਇਹ ਇਹਨੂੰ ਸ਼ੰਕਾ ਪੈ ਗਿਆ ਇੱਥੇ ਆਣ ਕੇ ਕਿ ਮੈਂ ਸਰੀਰ ਆ, ਮੈਂ ਪੰਜਾਂ ਤੱਤਾਂ ਦਾ ਵਾ, ਮੈਂ ਕਰਤਾ ਭੋਗਤਾ, ਮੈਂ ਹੰਕਾਰ ਆ, ਮੈਂ ਕਿਸੇ ਦਾ ਪਿਓ ਆ, ਮੈਂ ਕਿਸੇ ਦਾ ਭਰਾ ਵਾਂ। ਇਸੇ ਤਰ੍ਹਾਂ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਰਾਜੇ ਜਨਕ ਨੂੰ ਸ਼ੰਕਾ ਪੈ ਗਈ ਸੀ। ਨਰਪਤ ਏਕ ਸਿੰਘੋਸਨ ਸੋਇਆ, ਸੁਪਨੇ ਭਇਆ ਭਿਖਾਰੀ। ਰਾਜਾ ਜਨਕ ਮਿਥਿਲਾਪੁਰੀ ਦਾ ਰਾਜਾ, ਉਹ ਆਪਣੇ ਮਹੱਲਾਂ ਦੇ ਵਿੱਚ ਲੰਮੇ ਪਿਆ ਹੋਇਆ ਤੇ ਪਲੰਘ ਦੇ ਉੱਤੇ ਉਹ ਸੁੱਤਾ ਪਿਆ, ਰਾਣੀਆਂ ਸੇਵਾ ਕਰਦੀਆਂ, ਰਾਣੀਆਂ ਸੁੱਤੇ ਪਏ ਦੀ ਵੀ ਸੇਵਾ ਕਰਦੀਆਂ। ਤੇ ਰਾਜੇ ਨੂੰ ਸੁਪਨਾ ਆਇਆ, ਸੁਪਨੇ ਦੇ ਵਿੱਚ ਭਿਖਾਰੀ ਬਣ ਗਿਆ। ਹੁਣ ਉਹਨੂੰ ਕੋਈ ਭੀਖ ਨਹੀਂ ਦਿੰਦਾ, ਕੋਈ ਰੋਟੀ ਨਹੀਂ ਦਿੰਦਾ, ਤੁਰਿਆ ਫਿਰਦਾ। ਇੱਦਾਂ ਹੀ ਉਹ ਸ਼ਮਸ਼ਾਨ ਘਾਟ ਗਿਆ, ਉੱਥੋਂ ਉਹਨੂੰ ਦੋ ਪੈਸੇ ਮਿਲੇ। ਉਹਨੇ ਖੱਪਰ ਲਿਆ, ਦੋ ਪੈਸੇ ਲਏ ਤੇ ਬਾਜ਼ਾਰ ਚੋਂ ਖਿਚੜੀ ਲਈ, ਉੱਤੇ ਪਿਆਇਆ ਘਿਓ ਤੇ ਕਹਿੰਦਾ ਬਾਹਰ ਆਣ ਕੇ ਖਾਊਂਗਾ। ਬਾਹਰ ਆਣ ਕੇ ਖਾਣ ਲੱਗਾ ਤੇ ਦੋ ਝੋਟੇ ਭਿੜਦੇ ਭਿੜਦੇ ਆਏ ਤੇ ਉਹਦੇ ਉੱਤੇ ਡਿੱਗ ਪਏ। ਹੁਣ ਨਾਲੇ ਤਾਂ ਉਹ ਖਿਚੜੀ ਡੁੱਲ ਗਈ, ਖੱਪੜ ਡੁੱਲ ਗਿਆ, ਟੁੱਟ ਗਿਆ ਤੇ ਨਾਲੇ ਰਾਜੇ ਨੂੰ ਜਾਗ ਆ ਗਈ। ਫਿਰ ਉਹ ਦੇਖਦਾ ਕਿ ਮੈਂ ਤੇ ਹੁਣੇ ਭਿਖਾਰੀ ਸੀਗਾ, ਮੈਂ ਕੌਣ ਆ? ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਰਾਜਾ ਕਿ ਭਿਖਾਰੀ ਆ। ਰਾਣੀਆਂ ਨੂੰ ਕਹਿੰਦਾ ਮੇਰੀ ਖਿਚੜੀ ਕਿੱਥੇ ਡੁੱਲ ਗਈ ਆ, ਮੈਂ ਕਿੱਥੇ ਆ, ਮੈਂ ਮੈਂ ਭੁੱਖਾ ਵਾਂ, ਮੈਨੂੰ ਤਾਂ ਕੋਈ ਮੇਰਾ ਭਾ ਉੱਤੇ ਪਸ਼ੂ ਡਿੱਗ ਪਏ ਸੀਗੇ। ਰਾਣੀਆਂ ਕਹਿਣ ਲੱਗੀਆਂ ਕਿ ਮਹਾਰਾਜ ਤੁਸੀਂ ਤੇ ਨਰੇਸ਼ ਆ, ਰਾਜੇ ਆ, ਤੁਹਾਨੂੰ ਕੀ ਹੋ ਗਿਆ? ਉਹ ਕਹਿੰਦਾ ਨਹੀਂ ਮੈਂ ਰਾਜਾ ਨਹੀਂ, ਮੈਂ ਤੇ ਭਿਖਾਰੀ ਆ। ਇਹ ਉਹਨੂੰ ਸ਼ੰਕਾ ਪੈ ਗਈ। ਤੇ ਫਿਰ ਦਿਨ ਚੜ੍ਹਿਆ ਤੇ ਉਹਨੇ ਫਿਰ ਇਕੱਠੇ ਕਰ ਲਏ ਵਿਦਵਾਨ ਤੇ ਕਹਿੰਦਾ ਵੀ ਮੇਰਾ ਜਿਹੜਾ ਸ਼ੰਕਾ ਦੂਰ ਕਰੂਗਾ ਉਹ ਮੇਰਾ ਗੁਰੂ ਆ। ਬੜੇ ਵਿਦਵਾਨ ਇਕੱਠੇ ਕਰ ਲਏ। ਹੁਣ ਜਿਹੜਾ ਵਿਦਵਾਨ ਆਵੇ ਤੇ ਉਹ ਉਹਨੂੰ ਆਖੇ ਕਿ ਮੈਂ ਕੌਣ ਆ, ਭਿਖਾਰੀ ਕਿ ਰਾਜਾ, ਉਹਦਾ ਕੋਈ ਸ਼ੰਕਾ ਨਿਵਰਤ ਨਾ ਕਰੇ। ਉਹ ਸਾਰਿਆਂ ਨੂੰ ਉਹਨੇ ਕੈਦ ਕਰ ਲਿਆ। ਆਂਦਾ ਇੱਥੇ ਖਾਓ ਪੀਓ ਤੇ ਜਦੋਂ ਮੈਂ ਮੁਕਤ ਹੋ ਗਿਆ ਤੁਹਾਨੂੰ ਮੁਕਤ ਕਰੂੰਗਾ। ਉਧਰੋਂ ਅਸ਼ਟਾਵਕਰ ਜੀ ਜਦੋਂ ਥੋੜ੍ਹੇ ਵੱਡੇ ਹੋਏ ਤਾਂ ਆਪਣੀ ਮਾਂ ਨੂੰ ਕਹਿਣ ਲੱਗੇ ਕਿ ਮਾਂ ਮੇਰਾ ਪਿਤਾ ਕਿੱਥੇ ਆ? ਉਹ ਪਹਿਲੋਂ ਦੱਸੇ ਨਾ। ਆਂਦੀ ਜੇ ਇਹਨੂੰ ਦੱਸ ਦਿੱਤਾ ਤੇ ਇਹਨੇ ਵੀ ਉੱਥੇ ਚਲੇ ਜਾਣਾ ਵਾ ਤੇ ਇਹਨੇ ਵੀ ਫਸ ਜਾਣਾ, ਦੱਸੇ ਨਾ। ਫਿਰ ਜਿੱਦ ਕੀਤੀ ਤੇ ਫਿਰ ਉਹਦੀ ਮਾਂ ਨੇ ਦੱਸਿਆ ਕਿ ਪੁੱਤ ਪਿਤਾ ਤੇਰਾ ਜਿਹੜਾ ਸੀਗਾ ਉਹ ਰਾਜੇ ਦਾ ਸ਼ੰਕਾ ਨਿਵਰਤ ਕਰਨ ਗਿਆ ਸੀਗਾ ਤੇ ਪਰ ਉਹ ਸ਼ੰਕਾ ਨਿਵਰਤ ਨਹੀਂ ਕਰ ਸਕਿਆ ਤੇ ਉੱਥੇ ਹੀ ਉਹ ਕੈਦ ਹੋ ਗਿਆ।
ਕਹਿੰਦਾ ਮੈਂ ਆਪਣੇ ਪਿਤਾ ਨੂੰ ਆਜ਼ਾਦ ਕਰਾਊਂਗਾ। ਚਲੇ ਗਿਆ ਤੇ ਅਸ਼ਟਾਵਕਰ ਸੰਤ ਸੀਗਾ ਤੇ ਉਹਨੂੰ ਅੱਠ ਵਲ ਪੈਂਦੇ ਸੀਗੇ, ਇੰਨਾ ਸਰੀਰ ਉਹਦਾ ਟੇਢਾ ਮੇਢਾ ਸੀ, ਅਸ਼ਟ ਵਕਰ। ਤੇ ਜਦੋਂ ਉਹ ਕਚਹਿਰੀ ਵਿੱਚ ਗਿਆ ਰਾਜੇ ਦੀ, ਤੇ ਰਾਜੇ ਨੂੰ ਕਹਿਣ ਲੱਗਾ ਕਿ ਮੈਂ ਤੁਹਾਡੇ ਸ਼ੰਕਾ ਨਿਵਰਤ ਕਰੂੰਗਾ। ਉਹ ਸਾਰੇ ਜਿੰਨੇ ਬੈਠੇ ਸੀ ਵਿਦਵਾਨ, ਉਹ ਸਾਰੇ ਹੱਸਣ ਲੱਗ ਪਏ ਕਿ ਆਹ ਜਿਹੜੇ ਬਜ਼ੁਰਗ ਜਿਹੜੇ ਹੈਗੇ ਆ ਉਹ ਸ਼ੰਕਾ ਨਿਵਰਤ ਨਹੀਂ ਕਰ ਸਕੇ ਤੇ ਤੂੰ ਕੀ ਕਰੇਂਗਾ, ਅੱਠ ਵਲ ਤੈਨੂੰ ਪੈਂਦੇ, ਤੁਰਿਆ ਤੇਰੇ ਕੋਲ ਜਾਂਦਾ ਨੀ ਗਾ। ਉਹ ਹੱਸਣ ਲੱਗ ਪਏ ਤੇ ਅਸ਼ਟਾਵਕਰ ਜੀ ਜਿਹੜੇ ਸੀਗੇ ਉਹ ਵੀ ਹੱਸਣ ਲੱਗ ਪਏ। ਰਾਜਾ ਵੇਖ ਕੇ ਹੈਰਾਨ ਹੋ ਗਿਆ। ਰਾਜਾ ਆਂਦਾ ਵੀ ਸੰਤ ਜੀ ਤੁਸੀਂ ਕਿਉਂ ਹੱਸਦੇ ਆ? ਤੇ ਅਸ਼ਟਾਵਕਰ ਜੀ ਕਹਿਣ ਲੱਗੇ ਵੀ ਇਹ ਕਿਉਂ ਹੱਸਦੇ ਆ? ਉਹ ਕਹਿਣ ਲੱਗੇ ਇਹ ਤਾਂ ਹੱਸਦੇ ਵੀ ਅਸੀਂ ਬਜ਼ੁਰਗ ਨਹੀਂ ਉੱਤਰ ਦੇ ਸਕੇ ਤੇ ਇਹ ਕੀ ਦੇ ਦੂਗਾ, ਇਹਦੇ ਕੋਲ ਤੁਰਿਆ ਨਹੀਂ ਜਾਂਦਾ। ਅਸ਼ਟਾਵਕਰ ਜੀ ਨੂੰ ਕਹਿਣ ਲੱਗੇ ਤੁਸੀਂ ਕਿਉਂ ਹੱਸਦੇ ਆ? ਉਹ ਆਂਹਦੇ ਮੈਂ ਇਸ ਕਰਕੇ ਹੱਸਦੇ ਆ ਕਿ ਇਹ ਮੇਰਾ ਚੰਮ ਦੇਖਣ ਡਏ ਆ ਵੀ ਸਰੀਰ ਦੇ ਵਿੱਚ ਤਾਂ ਵਲ ਪੈ ਸਕਦੇ ਆ, ਸਰੀਰ ਬੁੱਢਾ ਹੋ ਸਕਦਾ, ਸਰੀਰ ਕਮਜ਼ੋਰ ਹੋ ਸਕਦਾ, ਸਰੀਰ ਮਧਰਾ ਹੋ ਸਕਦਾ, ਕੁਛ ਵੀ ਹੋ ਸਕਦਾ, ਪਰ ਆਤਮਾ ਤਾਂ ਨਹੀਂ ਨਾ ਵਿੰਗੀ, ਗਿਆਨ ਤਾਂ ਨਹੀਂ ਨਾ ਵਿੰਗਾ। ਪਰਮਾਤਮਾ ਤੇ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈਗਾ ਉਹ ਤਾਂ ਸਿੱਧਾ ਹੀ ਹੈ ਨਾ। ਮੈਂ ਇਸ ਕਰਕੇ ਹੱਸਦਾ ਕਿ ਮੇਰੇ ਸਰੀਰ ਵੱਲ ਨੂੰ ਵਹਿੰਦੇ ਆ, ਮੇਰੀ ਜੋਤੀ ਵੱਲ ਨਹੀਂ ਵਹਿੰਦੇ। ਤੋ ਕਹਿਣ ਲੱਗਾ ਕਿ ਰਾਜਾ ਤੂੰ ਸ਼ੰਕਾ ਕਰ, ਪ੍ਰਸ਼ਨ ਕਰ, ਮੈਂ ਤੇਰਾ ਉੱਤਰ ਦਊਂਗਾ। ਉਹ ਕਹਿੰਦਾ ਮੇਰਾ ਸ਼ੰਕਾ ਇਹੋ ਹੀ ਆ ਕਿ ਮੈਂ ਭਿਖਾਰੀ ਹਾਂ ਕਿ ਰਾਜਾ। ਫਿਰ ਉਹ ਕਹਿੰਦਾ ਕਿ ਮੇਰੀ ਇਹ ਸ਼ਰਤ ਹੈ ਕਿ ਘੋੜੇ ਤੇ ਚੜ੍ਹਦੇ ਚੜ੍ਹਦਿਆਂ ਮੈਨੂੰ ਇਹ ਸ਼ੰਕਾ ਮੇਰਾ ਨਿਵਰਤ ਹੋਵੇ। ਆਂਹਦਾ ਇਸ ਕਰਕੇ ਫਿਰ ਤੈਨੂੰ ਇੱਕ ਚੀਜ਼ ਦੇਣੀ ਪਊ। ਆਂਹਦਾ ਜਾਂ ਮਨ ਦੇਣਾ ਪਊ, ਜਾਂ ਤਨ ਦੇਣਾ ਪਊ, ਜਾਂ ਧਨ ਦੇਣਾ ਪਊ। ਰਾਣੀਆਂ ਨੂੰ ਕਹਿਣ ਲੱਗਾ ਕਿ ਦੱਸੋ ਮੈਂ ਕੀ ਦੇਵਾਂ? ਰਾਣੀਆਂ ਆਖਣ ਲੱਗੀਆਂ ਜੇ ਤਨ ਦੇਤਾ ਤੇ ਅਸੀਂ ਕੀ ਕਰਾਂਗੀਆਂ, ਸਾਨੂੰ ਤੇ ਤੇਰਾ ਤਨ ਵੀ ਚਾਹੀਦਾ। ਜੇ ਧਨ ਦੇਤਾ ਤੇ ਫਿਰ ਆਪਾਂ ਰੋਟੀ ਕਿੱਥੋਂ ਖਾਵਾਂਗੇ, ਤੇ ਮਨ ਵਾਧੂ ਦਾ ਹੈਗਾ ਇਹ ਦੇ ਦੇ। ਅਸ਼ਟਾਵਕਰ ਜੀ ਨੂੰ ਆਖਣ ਲੱਗਾ ਕਿ ਮਹਾਰਾਜ ਮੈਂ ਤੁਹਾਨੂੰ ਮਨ ਦੇਤਾ। ਉਹ ਆਂਹਦੇ ਠੀਕ ਹੈ ਦੇਤਾ ਮਨ? ਆਂਹਦੇ ਦੇਤਾ ਜੀ। ਆਂਹਦੇ ਚੱਲ ਠੀਕ ਆ ਫਿਰ ਹੁਣ ਤੂੰ ਚੜ੍ਹ ਘੋੜੀ ਤੇ। ਜਦੋਂ ਘੋੜੀ ਤੇ ਚੜ੍ਹਨ ਲੱਗਾ ਤੇ ਆਂਹਦੇ ਨਹੀਂ ਚੜ੍ਹਨਾ, ਇੱਥੇ ਰੁਕ ਜਾ। ਕਹਿੰਦਾ ਜੀ ਕਿਉਂ ਰੁਕਾਂ ਕਿਉਂ? ਕਹਿੰਦੇ ਜੇ ਤੂੰ ਸਾਨੂੰ ਮਨ ਦੇਤਾ ਫਿਰ ਤੇਰਾ ਬਚਿਆ ਕੀ? ਜੋ ਬਚਿਆ ਉਹ ਆਤਮਾ। ਬਸ ਸਾਰਾ ਕੁਝ ਉਹਦਾ ਹੋਇਆ ਸੀਗਾ, ਅਖੀਰ ਹੋਈ ਸੀਗੀ ਤੇ ਉਹਨੂੰ ਗਿਆਨ ਹੋ ਗਿਆ, ਆਤਮਾ ਦਾ ਗਿਆਨ ਹੋ ਗਿਆ, ਵਾਹਿਗੁਰੂ ਪਰਮਾਤਮਾ ਦਾ ਗਿਆਨ ਹੋ ਗਿਆ। ਇਹੋ ਹੀ ਮਹਾਰਾਜ ਕਹਿੰਦੇ ਨੇ ਕਿ ਭਾਈ ਜਿਹ ਤੇ ਉਪਜਿਓ ਨਾਨਕਾ ਲੀਨ ਤਾਹਿ ਮੈਂ ਮਾਨ। ਕਿ ਉਹ ਇਸੇ ਚੀਜ਼ ਤੋਂ ਵਿਛੜਿਆ ਸੀਗਾ, ਜੋਤੀ ਤੋਂ ਵਿਛੜਿਆ ਸੀਗਾ ਤੇ ਉਹ ਜੋਤੀ ਦੇ ਨਾਲ ਹੀ ਮਿਲ ਗਿਆ, ਉਹਨੂੰ ਗਿਆਨ ਹੋ ਗਿਆ। ਉਹਨੇ ਫਿਰ ਹੱਥ ਜੋੜ ਕੇ ਮੱਥਾ ਟੇਕਿਆ ਅਸ਼ਟਾਵਕਰ ਜੀ ਨੂੰ।
ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ, ਸਿੰਘਾਸਨ ਤੇ ਬਿਠਾਇਆ, ਆਖਣ ਲੱਗਾ ਸੇਵਾ। ਸੰਤ ਕਹਿਣ ਲੱਗੇ ਵੀ ਸੇਵਾ ਇਹੋ ਹੀ ਆ ਵੀ ਜਿਹੜੇ ਬੰਦੀ ਕੀਤੇ ਉਹਨਾਂ ਨੂੰ ਛੱਡ ਦੇ, ਸਤਿਕਾਰ ਦੇ ਨਾਲ ਉਹਨਾਂ ਨੂੰ ਛੱਡ ਦੇ। ਉਹ ਸਾਰਿਆਂ ਨੂੰ ਸਤਿਕਾਰ ਦੇ ਨਾਲ ਫਿਰ ਰਿਹਾ ਕਰਾਇਆ। ਸੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹੀ ਉਪਦੇਸ਼ ਕਰਦੇ ਆ ਕਿ ਭਾਈ ਆਤਮਾ ਜਿਹੜੀ ਹੈਗੀ ਆ ਇਹਦੇ ਤੋਂ ਹੀ ਜੀਵ ਵਿਛੜਿਆ ਤੇ ਇਹਦੇ ਵਿੱਚ ਹੀ ਜਾ ਕੇ ਮਿਲਣਾ ਉਹਨੇ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਦੇਖੋ, ਇੱਕ ਵਾਰੀ ਇੱਕ ਪੁਰਸ਼ ਨੇ ਆਪਣਾ ਬੱਚਾ ਪੜ੍ਹਨੇ ਪਾਇਆ ਆਚਾਰੀਆ ਦੇ ਕੋਲ, ਤੇ ਉਹ ਆਚਾਰੀਆ ਦੇ ਕੋਲ ਰੋਜ਼ ਹੀ ਬੱਚਾ ਪੜ੍ਹਨ ਜਾਵੇ। ਤੇ ਜਦੋਂ ਕਾਫੀ ਦਿਨ ਹੋ ਗਏ ਤਾਂ ਪਿਓ ਆਂਦਾ ਮੈਂ ਹੁਣ ਪਤਾ ਤੇ ਕਰਾਂ ਕਿ ਬੱਚਾ ਮੇਰਾ ਕਿੰਨਾ ਕੁ ਹੁਸ਼ਿਆਰ ਆ। ਤੇ ਉਹ ਚਲ ਗਿਆ, ਸਕੂਲੇ ਚਲ ਗਿਆ ਆਚਾਰੀਆ ਦੇ ਕੋਲ, ਗੁਰੂਕੁਲ, ਤੇ ਬੜਾ ਖੁਸ਼, ਤੇ ਜਾ ਕੇ ਕਹਿਣ ਲੱਗਾ ਵੀ ਆਚਾਰੀਆ ਜੀ ਮੇਰਾ ਬੱਚਾ ਆਉਂਦਾ ਇੱਥੇ ਪੜ੍ਹਨ ਵਾਸਤੇ? ਕਹਿੰਦਾ ਹਾਂ ਬੱਚਾ ਤੇਰਾ ਬਹੁਤ ਪੜ੍ਹਨ ਵਾਸਤੇ ਆਉਂਦਾ। ਤੇ ਫਿਰ ਬੱਚਾ ਕਿੰਨਾ ਕੁ ਹੁਸ਼ਿਆਰ? ਆਂਦੇ ਹੁਸ਼ਿਆਰ ਬਹੁਤ ਆ। ਆਚਾਰੀਆ ਕਹਿੰਦਾ ਹੁਸ਼ਿਆਰ ਬਹੁਤ ਆ। ਤੇ ਫਿਰ ਨੰਬਰ ਕਿੰਨੇ ਗਿਆ? ਕਹਿੰਦਾ ਆਚਾਰੀਆ ਕਹਿੰਦਾ ਵੀ ਤੇਰੇ ਬੱਚੇ ਦੇ ਨੰਬਰ ਹੈਗੇ ਆ ਸੌ ਦੇ ਵਿੱਚੋਂ ਨੜਿਨਵੇਂ। ਆਂਦਾ ਨੜਿਨਵੇਂ, ਸੌ ਨਹੀਂ ਪੂਰੇ? ਕਹਿੰਦਾ ਨਹੀਂ, ਦੋ ਨੰਬਰ ਘੱਟ ਆ। ਆਂਦਾ ਦੋ ਨੰਬਰ ਕਿਹੜੇ ਘੱਟ ਆ? ਆਚਾਰੀਆ ਕਹਿੰਦਾ ਕਿ ਨੜਿਨਵੇਂ ਇਹਦੇ 'ਚ ਗੁਣ ਹੈਗੇ ਆ ਪਰ ਦੋ ਨਹੀਂ ਹੈਗੇ। ਤੇ ਉਹ ਪਿਤਾ, ਬੱਚੇ ਦਾ ਪਿਤਾ ਕਹਿਣ ਲੱਗਾ ਕਿ ਦੋ ਕਿਹੜੇ ਨਹੀਂ ਹੈਗੇ ਇਹਦੇ 'ਚ ਨੰਬਰ, ਦੋ ਗੁਣ ਕਿਹੜੇ ਨਹੀਂ ਹੈਗੇ? ਆਚਾਰੀਆ ਕਹਿਣ ਲੱਗਾ ਕਿ ਪਹਿਲਾ ਇਹ ਆ ਕਿ ਇਹਦੀ ਆਪਣੀ ਸਮਝ ਨਹੀਂ ਹੈਗੀ, ਤੇ ਦੂਸਰਾ ਆਚਾਰੀਆ ਕਹਿੰਦਾ ਕਿ ਦੂਸਰਾ ਇਹ ਹੈਗਾ ਕਿ ਸਾਡੀ ਨਹੀਂ ਮੰਨਦਾ। ਪਹਿਲਾ ਇਹਦੇ 'ਚ ਇਹ ਦੁਰਗੁਣ ਆ ਕਿ ਇਹਦੀ ਆਪਣੀ ਸਮਝ ਨਹੀਂ ਹੈਗੀ, ਤੇ ਦੂਸਰਾ ਦੁਰਗੁਣ ਇਹਦੇ ਵਿੱਚ ਇਹ ਆ ਕਿ ਇਹ ਸਾਡੀ ਨਹੀਂ ਸੁਣਦਾ। ਸੋ ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਇਹੋ ਹੀ ਜੀਵ ਦਾ ਹਾਲ ਆ। ਇਹੋ ਹੀ ਇਹਦੇ ਵਿੱਚ ਉਪਦੇਸ਼ ਕਰਦੇ ਆ ਕਿ ਮਹਾਰਾਜ ਕਹਿੰਦੇ ਕਿ ਬਾਣੀ ਪੜ੍ਹਦਾ ਵੀ ਬਹੁਤ ਆ, ਸੁਣਦਾ ਵੀ ਬਹੁਤ ਆ, ਪਰ ਇਹਦੇ 'ਚ ਦੋ ਹੀ ਦੁਰਗੁਣ ਨੇ ਕਿ ਇਹ ਸਾਡੀ ਮੰਨਦਾ ਨਹੀਂ ਤੇ ਉਹਦੇ ਤੇ ਅਮਲ ਨਹੀਂ ਕਰਦਾ।
ਸੋ ਪੜ੍ਹਿਆ ਸੁਣਿਆ ਉਹ ਹੀ ਪ੍ਰਵਾਨ ਹੁੰਦਾ ਜਿਹੜਾ ਅਮਲ ਕੀਤਾ ਜਾਵੇ। ਤੋ ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਜਿਹ ਤੇ ਉਪਜਿਓ ਨਾਨਕਾ ਲੀਨ ਤਾਹਿ ਮੈਂ ਮਾਨ। ਜਿਹੜੀ ਇਹ ਜੀਵ ਆਤਮਾ ਪਰਮਾਤਮਾ ਤੋਂ ਵਿਛੜੀ ਆ, ਉਹਦੇ ਵਿੱਚ ਹੀ ਜਾ ਕੇ ਇਹਨੇ ਮਿਲਣਾ ਤੇ ਇਹਦਾ ਹੀ ਉਪਰਾਲਾ ਕਰਨਾ ਚਾਹੀਦਾ। ਜਾਂ ਕੋ ਆਏ ਸੋਈ ਬਿਹਾਜੋ ਹਰ ਗੁਰ ਤੇ ਮਨਹਿ ਬਸੇਰਾ। ਤਾਂ ਹੀ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬੌਰ ਨ ਹੋਇਗੋ ਫੇਰਾ। ਤਾਂ ਹੀ ਇਹਦਾ ਜਿਹੜਾ ਮਹੱਲ ਆ ਨਾ, ਜੀਵ ਆਤਮਾ ਦਾ ਮਹੱਲ ਜਿਹੜਾ ਸਹਿਜ ਦਾ, ਉਹ ਤਾਂ ਹੀ ਪ੍ਰਵਾਨ ਹੋਣਾ, ਤਾਂ ਹੀ ਅੰਦਰ ਪ੍ਰਗਟ ਹੋਣਾ ਜੇਕਰ ਇਹਦੇ ਅੰਦਰ ਉਹ ਹੀ ਗੁਣ ਹੋਣਗੇ ਜਿਹੜੇ ਗੁਣ ਪੰਜਾਂ ਤੱਤਾਂ ਦੇ ਵਿੱਚ ਆ। ਸੋ ਮਹਾਰਾਜ ਪ੍ਰਮਾਤਮਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਸੇਵਾ, ਸਿਮਰਨ, ਕਥਾ, ਯਾਤਰਾ, ਪਰਉਪਕਾਰ ਕਰੋ ਤੇ ਆਪਣੇ ਜੀਵਨ ਨੂੰ ਸਫਲਾ ਕਰੋ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।